ਇਨਰ ਵੀਲ ਕਲੱਬ ਗੁਰਾਇਆ ਦੀ ਟੀਮ ਨੇ ਧਰਮਸ਼ਾਲਾ ਹਿਮਾਚਲ ਵਿੱਚ ਹੋਏ ਅਵਾਰਡ ਫੰਕਸ਼ਨ 'ਚ ਕਈ ਅਵਾਰਡ ਜਿੱਤ ਕੇ ਗੁਰਾਇਆ ਇਨਰ ਵੀਲ ਕਲੱਬ ਦਾ ਨਾਮ ਰੌਸ਼ਨ ਕੀਤਾ। ਕਲੱਬ ਦੇ ਦੋ ਹਜ਼ਾਰ ਚੌਵੀ-ਦੋ ਹਜ਼ਾਰ ਪੱਚੀ ਦੇ ਪ੍ਰਧਾਨ ਮੀਨੂ ਪਾਠਕ ਦੀ ਪ੍ਰਧਾਨਗੀ ਵਿੱਚ ਬੈਸਟ ਪ੍ਰਧਾਨ ਦਾ award, best editor, free vaccination, cervical cancer award, wheelchair donation ਅਤੇ ਕਲੱਬ ਦੀ ਰਨਿੰਗ ਟਰੋਫੀ ਵੀ ਹਾਸਲ ਕੀਤੀ। ਇਸ ਮੌਕੇ ਮਨਮੋਹਨ ਕੌਰ ਸੂਰੀ, ਆਈਡਬਲਿਊ ਐਸੋਸੀਏਸ਼ਨ ਕੌਂਸਲ ਮੈਂਬਰ, ਵਿਸ਼ੇਸ਼ ਤੌਰ ਤੇ ਸਮਾਗਮ ਵਿੱਚ ਪਹੁੰਚੇ, ਜਿਨ੍ਹਾਂ ਦੱਸਿਆ ਕਿ ਉੱਨੀ ਸੌ ਛਿਆਨਵੇਂ ਤੋਂ ਅਨੀਤਾ ਜੈਨ ਅਤੇ ਉਹਨਾਂ ਵੱਲੋਂ ਕਲੱਬ ਦੀ ਸ਼ੁਰੂਆਤ ਗੁਰਾਇਆ ਵਿੱਚ ਕੀਤੀ ਗਈ ਸੀ, ਜੋ ਕਾਫਲਾ ਹੁਣ ਵੱਡਾ ਹੋ ਗਿਆ ਹੈ ਅਤੇ ਸਮੇਂ-ਸਮੇਂ ਤੇ ਵੱਖ-ਵੱਖ ਤਰ੍ਹਾਂ ਦੇ ਪ੍ਰੋਜੈਕਟ ਕਲੱਬ ਵੱਲੋਂ ਕੀਤੇ ਜਾਂਦੇ ਹਨ। ਸਮਾਜ ਦੇ ਲੋਕਾਂ ਦੀ ਸੇਵਾ ਲਈ ਹਮੇਸ਼ਾ ਹੀ ਕਲੱਬ ਅੱਗੇ ਹੈ। ਕਲੱਬ ਵੱਲੋਂ ਫ੍ਰੀ ਸਿਲਾਈ ਸੈਂਟਰ ਵੀ ਚਲਾਏ ਜਾ ਰਹੇ ਹਨ ਅਤੇ ਬਿਊਟੀਸ਼ਨ ਦਾ ਕੋਰਸ ਵੀ ਹੁਣ ਲੋੜਵੰਦ ਬੱਚਿਆਂ ਨੂੰ ਕਰਵਾਏ ਜਾ ਰਹੇ ਹਨ।
ਅ, ਮੈਂ ਮਨਮੋਹਨ ਸੂਰੀ, ਏਸੀ ਮੈਂਬਰ, ਡਿਸਟ੍ਰਿਕਟ ਤਿੰਨ ਸੌ ਸੱਤ, ਦੋ ਹਜ਼ਾਰ ਪੱਚੀ ਛੱਬੀ ਦੀ ਹੁਣ ਮੈਂ ਬਣੀ ਹਾਂ। ਤੇ ਇਨਰ ਵੀਲ ਜਿਹੜੀ ਸਾਡੀ ਸੰਸਥਾ ਹੈ, ਇਹ ਵਿਮਨ ਦੀ ਲਾਰਜੈਸਟ ਆਰਗੇਨਾਈਜੇਸ਼ਨ ਹੈ, ਵੋਲੰਟਰੀ ਆਰਗੇਨਾਈਜੇਸ਼ਨ, ਜੋ ਕਿ ਵਰਲਡ ਵਿੱਚ ਸਾਡੇ ਇੱਕ ਸੌ ਇੱਕ ਕੰਟਰੀਜ਼ ਵਿੱਚ ਇਨਰ ਵੀਲ ਸੰਸਥਾ ਫੈਲੀ ਹੋਈ ਹੈ। ਔਰ ਸਾਡੇ ਜਿਹੜਾ ਡਿਸਟ੍ਰਿਕਟ ਹੈ, ਉਹਦੇ ਵਿੱਚ ਸਤਾਨਵੇਂ ਡਿਸਟ੍ਰਿਕਟਸ ਹੈਗੇ ਨੇ ਸਾਡੇ ਇੰਡੀਆ ਵਿੱਚ, ਅ, ਜਿਹਦੇ ਵਿੱਚ ਡਿਸਟ੍ਰਿਕਟ ਤਿੰਨ ਸੌ ਸੱਤ ਇੱਕ ਸਾਡਾ ਡਿਸਟ੍ਰਿਕਟ, ਜਿਹਦੇ ਵਿੱਚ ਅਸੀਂ ਬਿਲੋਂਗ ਕਰਦੇ ਹਾਂ। ਡਿਸਟ੍ਰਿਕਟ ਤਿੰਨ ਸੌ ਸੱਤ ਵਿੱਚ, ਇਹਦੇ ਵਿੱਚ ਸਾਡੀਆਂ ਤਿੰਨ ਸਟੇਟਸ ਆਉਂਦੀਆਂ ਨੇ: ਜੰਮੂ ਕਸ਼ਮੀਰ, parts of Himachal Pradesh and parts of Punjab, district ਤਿੰਨ ਸੌ ਸੱਤ ਵਿੱਚ। ਤੇ ਅ, ਇਸ ਦੇ ਵਿੱਚ ਸਾਡਾ ਜਿਹੜਾ ਇੱਕ ਕਲੱਬ ਹੈ, ਇਨਰ ਵੀਲ ਕਲੱਬ ਗੁਰਾਇਆ, ਇਹ ਵੀ ਵਨ ਆਫ the clubs ਹੈ। ਸਾਡੇ ਕੋਲ ਸਾਡੇ ਇਸ ਡਿਸਟ੍ਰਿਕਟ ਦੇ ਵਿੱਚ ਉਣਾਸੀ ਕਲੱਬਸ ਨੇ ਐਟ ਪ੍ਰੈਜ਼ੈਂਟ। ਔਰ ਅਮ, ਅ, ਅੱਜ ਮੈਂ ਆਪਣੇ as a installation installing officer ਤੇ ਐਜ਼ ਅ ਚੀਫ ਗੈਸਟ ਮੈਨੂੰ ਇਨਰ ਵੀਲ ਕਲੱਬ ਗੁਰਾਇਆ ਵਾਲਿਆਂ ਨੇ ਮੈਨੂੰ ਬੁਲਾਇਆ। ਤੇ ਮੈਂ ਅ, ਅੱਜ ਅਸੀਂ ਨਵੀਂ ਅ, ਜਿਹੜੀ ਪ੍ਰੈਜ਼ੀਡੈਂਟ ਨੂੰ ਇੰਸਟਾਲ ਕੀਤਾ ਹੈ, ਉਹ ਹੈਗੀ ਹੈ ਅ, ਨੇਹਾ ਗੁਪਤਾ, ਨੇਹਾ ਦੁੱਗਲ, ਨੇਹਾ ਦੁੱਗਲ, ਸੌਰੀ। ਤੇ ਔਰ ਸਾਡੀ ਜਿਹੜੀ ਚੌਵੀ ਪੱਚੀ ਦੀ ਮੀਨੂ ਪਾਠਕ ਹੈ, ਇਹਨਾਂ ਨੂੰ ਮੈਂ ਬਹੁਤ ਬਹੁਤ ਵਧਾਈ ਦੇਣਾ ਚਾਹਾਂਗੀ ਕਿ ਇਹਨਾਂ ਨੇ ਆਪਣਾ ਪੂਰੇ ਸਾਲ ਬਹੁਤ ਵਧੀਆ ਕੰਮ ਕੀਤਾ ਡਿਸਟ੍ਰਿਕਟ। ਔਰ ਅਸੀਂ ਇਸ ਅੱਜ ਬੜੇ ਮਾਣ ਦੇ ਨਾਲ ਕਹਿਣਾ ਚਾਹਾਂਗੇ ਕਿ ਇਹਨਾਂ ਨੂੰ ਫਰਸਟ ਟਾਈਮ ਇੱਕ ਰਨਿੰਗ ਟਰੋਫੀ ਨਾਲ ਅਮ, ਇਹਨਾਂ ਨੂੰ ਨਿਵਾਜਿਆ ਗਿਆ ਹੈ। ਡਿਸਟ੍ਰਿਕਟ ਤਿੰਨ ਸੌ ਸੱਤ ਵੱਲੋਂ ਇੱਕ versatile president as a versatile president ਦੀ ਇਹਨਾਂ ਨੂੰ ਇੱਕ ਟਰੋਫੀ ਮਿਲੀ ਹੈ। ਔਰ ਇਹਨਾਂ ਨੇ ਦੋ ਫੰਕਸ਼ਨਸ ਹੋਸਟ ਕੀਤੇ ਸੀ, ਉਹਨਾਂ ਦੀ ਟਰੋਫੀ ਮਿਲੀ ਹੈ। ਔਰ ਮੈਰਾਥਨ ਹੋਸਟ ਕੀਤੀ ਸੀ, ਉਸ ਦੀ ਵੀ ਇਹਨਾਂ ਨੂੰ ਇੱਕ ਟਰੋਫੀ ਮਿਲੀ ਹੈ। ਤੇ ਹੋਰ ਬਹੁਤ ਸਾਰੇ ਸਰਟੀਫਿਕੇਟਸ ਵਗੈਰਾ ਵੀ ਮਿਲੇ ਹੈ।
ਜਦੋਂ ਲਾਸਟ ਈਅਰ ਜਿਹੜੇ ਮੇਰੇ ਪ੍ਰੋਜੈਕਟਸ ਵਿੱਚ ਜਿਹੜਾ ਚੱਲਦੇ ਆ ਕਿ ਜਿਹਦੇ ਵਿੱਚ ਮੈਂ ਐਜ਼ ਏ ਡਿਸਟ੍ਰਿਕਟ ਚੇਅਰਮੈਨ ਅਸੀਂ ਕੀਤੇ, ਇੱਕ ਵੀਲ ਚੇਅਰ ਵਾਲਾ ਪ੍ਰੋਜੈਕਟ ਸੀਗਾ ਜਿਹੜਾ ਕਿ ਮੇਰਾ ਸਿਗਨੇਚਰ ਪ੍ਰੋਜੈਕਟ ਸੀ। ਇਹਦੇ ਵਿੱਚ ਅਸੀਂ ਇੱਕ ਹਰ ਇੱਕ ਕਲੱਬ ਨੂੰ ਪਰਸਨਲੀ ਫੰਡਿੰਗ ਕੀਤੀ ਗਈ ਹੈ ਇੱਕ ਵੀਲ ਚੇਅਰ ਦੀ, ਔਰ ਔਨ the condition ਕਿ ਵੀ ਹਰ ਕਲੱਬ ਇੱਕ ਵੀਲ ਚੇਅਰ ਆਪਣੇ ਵੱਲੋਂ ਦੇਗਾ। ਔਰ ਸੈਕਿੰਡ ਸਾਡਾ ਪ੍ਰੋਜੈਕਟ ਸੀਗਾ, ਇਹਦੇ ਵਿੱਚ ਅਸੀਂ ਆਲਮੋਸਟ hundred hundred and fifty one wheel chair ਸਾਡੀਆਂ ਆਲ ਓਵਰ ਇਸ ਸਾਲ ਡੋਨੇਟ ਹੋਈਆਂ ਨੇ। ਔਰ ਇਸ ਤੋਂ ਇਲਾਵਾ ਅਸੀਂ ਸਰਵਾਈਕਲ ਕੈਂਸਰ ਦਾ ਇੱਕ ਪ੍ਰੋਜੈਕਟ ਕੀਤਾ ਹੈ, ਜਿਹਦੇ ਵਿੱਚ ਚਾਰ ਸੌ ਸੋਲਾਂ ਬੱਚਿਆਂ ਨੂੰ ਵੈਕਸੀਨੇਟ ਕੀਤਾ ਗਿਆ, ਔਰ ਇਹਦੇ ਵਿੱਚ ਵੀ ਅਸੀਂ ਆਪਣੇ ਡਿਸਟ੍ਰਿਕਟ ਵੱਲੋਂ ਹਰ ਇੱਕ ਕਲੱਬ ਨੂੰ ਤਿੰਨ ਲੜਕੀਆਂ ਨੂੰ ਟੋਟਲੀ ਫ੍ਰੀ ਵੈਕਸੀਨੇਸ਼ਨ ਕੀਤੀ ਹੈ, ਤੇ ਇਹ ਵੀ ਪ੍ਰੋਜੈਕਟ ਸਾਡਾ ਬਹੁਤ ਅੱਛਾ ਗਿਆ। ਨੈਕਸਟ ਈਅਰ ਦੇ ਵੀ ਗੋਲਸ ਔਰ ਵਿਜ਼ਨਸ ਇਹਨਾਂ ਨੂੰ ਆ ਚੁੱਕੇ ਹੈ, ਜੋ ਕਿ ਹਰ ਸਾਲ ਚੇਂਜ ਹੁੰਦੇ ਆ, ਤੇ ਉਹ ਹੁਣ ਨੇਹਾ ਦੁੱਗਲ ਇਸ ਦੇ ਉੱਤੇ ਵਰਕ ਕਰੇਗੀ। ਤੇ ਮੈਂ ਫਿਰ ਵਨਸ ਅਗੇਨ ਇਹਨਾਂ ਨੂੰ ਆਲ ਦੀ ਬੈਸਟ ਕਹਿੰਦੀ ਹਾਂ। ਸਾਰੀ ਨਵੀਂ ਟੀਮ ਜਿਹੜੀ ਅੱਜ ਇੰਸਟਾਲ ਹੋਈ ਹੈ, ਮੇਰੇ ਵੱਲੋਂ ਸਾਰਿਆਂ ਨੂੰ ਬਹੁਤ ਬੈਸਟ ਵਿਸ਼ਿਜ਼ ਤੇ congratulations to the whole team. Thank you.
Actually ਜੇ ਮੈਂ ਪਿਛਲੇ ਸਾਲ ਦੀ ਗੱਲ ਕਰਾਂ, ਮੈਂ ਪਿਛਲੇ ਸਾਲ ਦੋ ਹਜ਼ਾਰ ਚੌਵੀ ਪੱਚੀ ਦੀ ਇਨਰ ਵੀਲ ਕਲੱਬ ਦੀ ਪ੍ਰੈਜ਼ੀਡੈਂਟ ਰਹੀ ਹਾਂ, ਤੇ ਇਸ ਦੇ ਵਿੱਚ ਅਸੀਂ ਬਹੁਤ ਹੀ ਮੇਜਰ ਪ੍ਰੋਜੈਕਟਸ ਗੁਰਾਇਆ ਨੂੰ, ਸਾਡਾ ਮਤਲਬ ਮੇਜਰ ਰਹਿੰਦਾ ਹੈ ਕਿ ਅਸੀਂ ਆਪਣੀ ਟਾਊਨ, ਆਪਣੇ ਜਿਹੜਾ ਗੁਰਾਇਆ ਸਿਟੀ ਹੈ, ਅਸੀਂ ਇਹਦਾ ਉਥਾਨ ਕਰੀਏ। ਤੇ ਇਹਦੇ ਵਿੱਚ ਅਸੀਂ ਪਿਛਲੇ ਸਾਲ ਫ੍ਰੀ ਸਿਲਾਈ ਸੈਂਟਰ ਪਹਿਲਾਂ ਤਾਂ ਖੋਲ੍ਹਿਆ ਸੀ, ਤੇ ਜਿਹਦੇ ਵਿੱਚ ਅਸੀਂ ਲੜਕੀਆਂ ਨੂੰ ਸਿਲਾਈ ਸਿਖਾਈ। ਉਹਨਾਂ ਨੇ ਛੇ ਮਹੀਨੇ ਦਾ ਕੋਰਸ ਕੀਤਾ ਔਰ ਕੋਰਸ ਕਰਨ ਤੋਂ ਬਾਅਦ ਫਿਰ ਉਹਨਾਂ ਨੂੰ ਸਿਲਾਈ machine, I S O mark certificate ਦਿੱਤਾ ਗਿਆ ਸਾਰੀ ਲੜਕੀਆਂ ਨੂੰ। ਔਰ ਮੇਰੇ ਖਿਆਲ ਆਉਣ ਵਾਲੇ ਸਾਡੇ ਸਾਲ ਦੇ ਵਿੱਚ ਇਹ ਕੰਟੀਨਿਊ ਰਹੇਗਾ। ਤੇ ਫਿਰ ਅਸੀਂ ਦੇਖੀਏ ਕਿ ਅਸੀਂ ਇੱਥੇ time to time medical camp ਲਗਾਉਂਦੇ ਰਹੇ ਹਾਂ, ਟਰੀ ਪਲਾਂਟੇਸ਼ਨ ਤੇ ਸਾਡਾ ਚੱਲਦਾ ਹੀ ਰਹਿੰਦਾ ਇੱਥੇ। ਤੇ ਮੋਰ ਓਵਰ ਜਿਹੜਾ ਸਾਡੇ ਸਿਗਨੇਚਰ ਪ੍ਰੋਜੈਕਟ ਸੀਗੇ ਕਿ ਸਰਵਿਕਲ ਕੈਂਸਰ ਦੀ ਵੈਕਸੀਨੇਸ਼ਨ ਔਰ ਵੀਲਚੇਅਰ ਡੋਨੇਸ਼ਨ, ਇਹਦੇ ਵਿੱਚ ਗੁਰਾਇਆ ਕਲੱਬ ਨੇ ਤਿੰਨ ਵੀਲਚੇਅਰਸ ਡੋਨੇਟ ਕੀਤੀਆਂ, ਜਿਹਦੇ ਵਿੱਚ ਇੱਕ ਸਾਨੂੰ ਚੇਅਰਮੈਨ ਨੇ ਸਪਾਂਸਰ ਕੀਤੀ ਸੀ ਤੇ ਦੋ ਕਲੱਬ ਨੇ ਆਪ ਜਿਹੜੀਆਂ ਡੋਨੇਟ ਕੀਤੀਆਂ ਹੈਗੀਆਂ ਆ। ਔਰ ਇਸ ਤਰ੍ਹਾਂ ਅਸੀਂ ਬਹੁਤ ਸਾਰੇ ਮੈਰਾਥਨ ਅਸੀਂ ਇੱਥੇ ਕੀਤਾ, ਅਰੇਂਜ ਕੀਤਾ ਸੀਗਾ, ਵਾਕਾਥਨ ਅਰੇਂਜ ਕੀਤਾ ਸੀ। ਐਦਾਂ ਦੇ ਕਾਫੀ ਪ੍ਰੋਜੈਕਟਸ ਹੈ ਕਿ ਜਿਹੜੇ ਸਾਡੇ ਮੇਜਰ ਹੁੰਦੇ ਆ। ਅਸੀਂ ਬੜਾ ਪਿੰਡ ਬ੍ਰਿਧ ਆਸ਼ਰਮ ਕੀਤਾ ਹੋਇਆ ਅਡਾਪਟ। ਸਾਡੇ ਜਿਹੜੇ ਵੀ ਹੁੰਦੇ ਆ, ਸੀਨੀਅਰਸ ਲਈ ਹੁੰਦੇ ਪ੍ਰੋਜੈਕਟ, ਅਸੀਂ ਉੱਥੇ ਜਾ ਕੇ ਉਹ ਪ੍ਰੋਜੈਕਟਸ ਕਰੀਦੇ ਆ। ਤੇ ਇਸ ਤਰ੍ਹਾਂ ਸਾਡੇ ਕਾਫੀ ਪ੍ਰੋਜੈਕਟਸ ਚੱਲਦੇ ਰਹੇ ਸਾਰਾ ਸਾਲ, ਔਰ ਅਸੀਂ ਕਾਫੀ ਪ੍ਰੋਜੈਕਟਸ ਦੇ ਵਿੱਚ ਇੱਥੇ ਅਸੀਂ ਆ ਕੇ ਤੇ ਤਾਂ ਹੀ ਸਾਨੂੰ ਕਾਫੀ ਸਾਨੂੰ ਇਹਦੇ ਵਿੱਚ ਅਵਾਰਡਸ ਮਿਲੇ, ਜਿਹਦੇ ਵਿੱਚ ਅਸੀਂ ਹੋਸਟ ਫੇਟ ਹੋਸਟ ਕੀਤਾ ਸੀਗਾ, ਸਪੋਰਟ ਕੀਤਾ ਸੀ, ਉਹਦੀ ਸਾਨੂੰ ਟਰੋਫੀ ਮਿਲੀ ਹੈ। ਤੇ ਫਿਰ ਅਸੀਂ ਮੈਰਾਥਨ ਅਰੇਂਜ ਕੀਤਾ ਸੀ, ਬੜਾ ਲਾਰਜ ਸਕੇਲ ਤੇ, ਗੁਰਾਇਆਂ ਦੇ ਵਿੱਚ ਹੀ ਹੋਇਆ ਸੀਗਾ, ਤੇ ਉਹਦੀ ਸਾਨੂੰ ਮਿਲੀ ਆ। ਫਿਰ ਅਸੀਂ ਇੰਟਰਨੈਸ਼ਨਲ ਲਿਟਰੇਸੀ ਮਿਸ਼ਨ ਤੇ ਜਿਹੜਾ ਕਿ ਸਾਡਾ ਸਾਡੇ ਦਾ ਪ੍ਰੋਜੈਕਟ ਸੀਗਾ ਪੂਰੇ ਡਿਸਟ੍ਰਿਕਟ ਦਾ, ਤੇ ਅਸੀਂ ਉਹਦੇ ਵਿੱਚ ਵੀ ਕਾਫੀ ਪ੍ਰੋਜੈਕਟਸ ਕਰਕੇ ਸਾਨੂੰ ਉਹਦੀ ਵੀ ਟਰੋਫੀ ਮਿਲੀ ਆ। ਫਿਰ ਸਾਨੂੰ ਬੈਸਟ ਐਡੀਟਰ ਸਾਡਾ ਜਿਹੜੇ ਲਾਸਟ ਸੈਸ਼ਨ ਦੇ ਰਹੇ ਹਿਮਾ ਕਾਲੀਆ, ਉਹਨਾਂ ਨੂੰ ਸਰਟੀਫਿਕੇਟ ਬੈਸਟ ਐਡੀਟਰ ਦਾ ਮਿਲਿਆ, ਮੈਨੂੰ ਬੈਸਟ ਪ੍ਰੈਜ਼ੀਡੈਂਟ ਦਾ ਮਿਲਿਆ। ਇਸ ਤਰ੍ਹਾਂ ਸਾਨੂੰ ਕਾਫੀ ਐਪਰੀਸੀਏਸ਼ਨ ਡਿਸਟ੍ਰਿਕਟ ਵੱਲੋਂ ਮਿਲੀ ਹੈ, ਸਾਡੇ ਕੰਮ ਨੂੰ ਨਵਾਜ਼ਿਆ ਗਿਆ। ਤੇ ਇੱਦਾਂ ਹੀ ਆਸ਼ਾ ਕਰਦੇ ਹਾਂ ਕਿ ਹੁਣ ਆਉਣ ਵਾਲੀ ਟੀਮ ਹੈ, ਨੇਹਾ ਦੁੱਗਲ ਜੀ ਉਹਨਾਂ ਦੇ ਪ੍ਰੈਜ਼ੀਡੈਂਟ ਨੇ, ਤੇ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਇੱਦਾਂ ਦੇ ਹੀ ਹੋਰ ਪ੍ਰੋਜੈਕਟਸ ਲਾ ਕੇ ਆਪਣੀ ਸਿਟੀ ਵਿੱਚ ਆਪਣੀਆਂ ਫੀਮੇਲਸ ਲੇਡੀਜ਼ ਲਈ, ਬੱਚਿਆਂ ਲਈ ਤੇ ਸੀਨੀਅਰ ਸਿਟੀਜ਼ਨ ਲਈ ਤੇ ਆਪਣੇ ਸਿਟੀ ਲਈ ਵੀ ਕਰਦੇ ਰਵਾਂਗੇ।
ਕਿੰਨੇ ਤੁਹਾਡੇ ਚੱਲਦੇ ਪਏ ਜੀ ਕਲੱਬ ਕਲੱਬ ਦੀ ਜੇ ਕਹੀਏ ਜਿਹਦਾ ਕਿੰਨੇ ਕੁ ਇਹ ਹੈਗੇ ਸ਼ਹਿਰਾਂ ਦੇ ਵਿੱਚ ਟੋਟਲ?
ਹੂੰ ਕੋ ਟੋਟਲ ਸਾਡੇ ਡਿਸਟ੍ਰਿਕਟ ਦੇ ਵਿੱਚ ਕਲੱਬ ਉਣਾਸਠ ਉਣਾਸਠ ਕਲੱਬਸ ਆ।
ਹਾਂਜੀ, ਡਿਸਟ੍ਰਿਕਟ। ਹੂੰ ਅਤੇ ਰੂਰਲ ਏਰੀਆ ਜਿੱਦਾਂ ਸਾਡਾ ਟਾਊਨ ਆ ਜਾਂਦਾ, ਇਹਨੂੰ ਸ਼ਹਿਰ ਵੀ ਨਹੀਂ ਆਪਾਂ ਗਿਣ ਸਕਦੇ ਗੁਰਾਇਆ ਨੂੰ, ਰੂਰਲ ਏਰੀਆ ਦੇ ਵਿੱਚ ਆ ਜਾਂਦਾ।
ਹਾਂ, ਰੂਰਲ, ਹਾਂਜੀ ਹਾਂਜੀ ਹਾਂਜੀ
ਇੱਦਾਂ ਰੂਰਲ ਏਰੀਆ ਦੇ ਵਿੱਚ ਹੋਰ ਵੀ ਹੈਗੇ ਕਿਸੇ ਸ਼ਹਿਰ ਦੇ ਵਿੱਚ?
ਹਾਂ ਹਾਂ ਕਾਫੀ ਹੈ ਸ਼ਹਿਰਾਂ ਦੇ ਵਿੱਚ, ਪੰਜਾਬ ਦੇ ਹੀ ਕਾਫੀ ਤੁਸੀਂ ਲਾ ਲਓ ਮਿਕਸ, ਗੁਰਦਾਸਪੁਰ ਏਰੀਆ 'ਚ ਕਾਫੀ ਚੱਲਦੇ ਪਏ ਆ, ਲੁਧਿਆਣੇ 'ਚ ਵੀ ਚੱਲਦੇ ਪਏ ਸਾਡੇ ਕਲੱਬ, ਬਟਾਲੇ 'ਚ
ਮਿਕਸਡ, ਸਭ ਮਿਕਸਡ ਹੀ ਹੈ।
ਨਹੀਂ, ਟਾਊਨ ਟਾਊਨ ਦੀ ਗੱਲ ਹੈ, ਜਿੱਦਾਂ ਹੁਣ ਗੁਰਾਇਆ ਛੋਟਾ ਇੱਕ ਹੈਗਾ ਨਾ ਉਹ।
ਚੱਲਦੇ। ਹਾਂ ਸੋ ਹਾਂ, ਲੋਹੀਆਂ ਖਾਸ ਦੇ ਵਿੱਚ ਹੈਗਾ ਹੈ ਸਾਡਾ ਚੱਲਦਾ, ਬੇਗੋਵਾਲ 'ਚ ਚੱਲਦਾ ਪਿਆ ਸਾਡਾ ਇੱਕ ਪ੍ਰੋਜੈਕਟ, ਜਿਸ ਖੰਨਾ ਦੇ ਵਿੱਚ ਗੋਬਿੰਦਗੜ੍ਹ ਮੰਡੀ ਤੇ ਇੱਧਰ ਵੀ ਚੱਲਦੇ ਪਏ ਆ।
ਖੰਨਾ, ਖੰਨਾ ਗੋਬਿੰਦਗੜ੍ਹ ਹੈ।
ਇਹ ਅਵਾਰਡ ਜਿੰਨੇ ਜਿੱਤੇ ਹੈਗੇ, ਉਹ ਉਹ ਪੁੱਛਣਾ ਚਾਹੁੰਦੇ ਕਿ ਉਹ ਗੁਰਾਇਆ ਨੂੰ ਇਹ ਮਾਣ ਮਿਲਿਆ ਜਾਂ ਹੋਰ ਵੀ ਕਿਸੇ ਕੋਲ ਹੈਗੇ ਇੰਨੇ ਅਵਾਰਡ?
ਨਹੀਂ, ਅਵਾਰਡ ਤਾਂ ਦੇਖੋ ਡਿਸਟ੍ਰਿਕਟ 'ਚ ਕਾਫੀ ਕਲੱਬਸ ਨੂੰ ਮਿਲਿਆ, ਪਰ ਸਾਡੇ ਇੱਕ ਛੋਟੇ ਜਿਹੇ ਟਾਊਨ ਲਈ ਇੰਨੇ ਅਵਾਰਡਸ ਲੈਣੇ, it's really a matter of pride. ਸਾਡੇ ਗੁਰਾਇਆਂ ਲਈ ਬਹੁਤ ਮਾਣ ਹੈ ਕਿ ਸਾਡੀਆਂ ਸਾਰੀ ਜਿਹੜੀ ਫੀਮੇਲ ਸਾਡੇ ਕਲੱਬ ਦੀਆਂ ਮੈਂਬਰਸ ਆ ਤੇ ਉਹਨਾਂ ਨੂੰ, ਔਰ ਸਾਡੀ ਰਨਿੰਗ ਟਰੋਫੀ ਜੇ ਅਸੀਂ ਕਹੀਏ ਕਿ ਪਿਛਲੇ ਸਤਾਈ ਸਾਲਾਂ ਤੋਂ,
ਸਾਡੇ ਨੌ ਨੌ ਰਨਿੰਗ ਟਰੋਫੀਜ਼ ਸਾਡੀਆਂ ਚੱਲਦੀਆਂ ਨੇ, ਜਿਨ੍ਹਾਂ ਵਿੱਚੋਂ ਇੱਕ ਟਰੋਫੀ ਗੁਰਾਇਆ ਕਲੱਬ ਨੂੰ ਮਿਲੀ ਹੈ।
ਹਾਂ
ਬਾਕੀ ਹੋਰ ਜਿਸ ਤਰ੍ਹਾਂ ਗੁਰਦਾਸਪੁਰ ਚਿਰਾਗ ਨੂੰ, ਅੰਮ੍ਰਿਤਸਰ ਨੂੰ, ਜਲੰਧਰ ਨੂੰ ਬੈਸਟ ਕਲੱਬ ਦੀ ਟਰੋਫੀ ਮਿਲੀ ਹੈ, ਜਲੰਧਰ ਕਲੱਬ ਨੂੰ।
ਹਾਂ
ਇਸ ਤਰ੍ਹਾਂ ਬਹੁਤ ਸਾਰੇ ਕਲੱਬਸ ਨੂੰ ਨੌ ਟਰੋਫੀਆਂ ਡਿਸਟਰੀਬਿਊਟ ਕੀਤੀਆਂ ਗਈਆਂ।
ਨਵੇਂ, ਹਾਂ, ਇਸ ਲਈ ਦਿੱਤੀਆਂ ਗਈਆਂ ਸਾਨੂੰ
ਹੂੰ
ਉਹਨਾਂ ਦੇ ਜਿਹੜੇ ਜਿਹੜੇ ਕੰਮ ਜਿਸਨੇ ਜਿਸ ਤਰ੍ਹਾਂ ਕੀਤੇ ਸੀਗੇ, ਉਸ ਤਰ੍ਹਾਂ ਅਸੀਂ ਉਹਨਾਂ ਨੂੰ ਸਕਰੂਟਨਾਈਜ਼ ਕਰਕੇ ਔਰ ਅਵਾਰਡਸ ਦਿੱਤੇ ਗਏ।
ਅਵਾਰਡਸ ਦਿੱਤੇ।
ਕਈ ਨੀਡੀ ਜਿੱਦਾਂ ਹੁੰਦੇ ਹੈਗੇ ਜੀ, ਪੜ੍ਹ ਪੜ੍ਹਨ ਵਾਲੇ ਬੱਚੇ, ਸਟੂਡੈਂਟ ਹੁੰਦੇ ਹੈਗੇ ਆ, ਉਹ ਫਾਈਨੈਂਸ਼ਲੀ ਮਾਰ ਖਾਂਦੇ ਆ, ਅਤੇ ਉਹਦੇ ਲਈ ਵੀ ਕਲੱਬ ਕੋਈ ਕਰਦੇ ਆ?
ਹੂੰ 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 ਯੈਸ, ਜਿਹੜੀ I L M ਦੀ I L M the trophy ਹੈ ਨਾ ਜਿਹੜੀ, ਉਹ ਇੰਟਰਨੈਸ਼ਨਲ ਲਿਟਰੇਸੀ ਮਿਸ਼ਨ ਨੂੰ ਲੈ ਕੇ ਆ।
ਕਿੱਦਾਂ ਤੁਹਾਡਾ ਸੰਪਰਕ ਕਿੱਦਾਂ ਕਰ ਸਕਦਾ ਕੋਈ?
ਸਾਡੇ ਮੇਰੇ ਖਿਆਲ ਚਾਰ ਪੰਜ ਮੈਂਬਰ ਇੱਦਾਂ ਆ ਜਿਹੜੇ ਕਿ ਉਹਨਾਂ ਦੀਆਂ ਫੀਸ ਅਫੋਰਡ ਕਰਦੇ, ਬੱਚੇ ਉਹਨਾਂ ਨੇ ਅਡੋਪਟ ਕੀਤੇ ਹੋਏ ਆ ਤੇ ਉਹ ਬੱਚਿਆਂ ਦੀ ਪੜ੍ਹਾਈ ਲਈ, ਉਹ ਸਾਰੀ ਤਾਂ ਪੜ੍ਹਾਈ ਲਈ ਸਾਡੇ ਰਿਸਪੌਂਸੀਬਲ ਆ। ਸਾਡੇ ਤਿੰਨ ਚਾਰ ਮੈਂਬਰਸ ਇੱਥੇ ਹੈਗੇ ਆ ਜਿਹੜੇ ਕਿ ਕਰਦੇ ਆ।
ਸਿਲੈਕਟ ਕਿੱਦਾਂ ਕਰਦੇ ਬੱਚੇ ਤੁਸੀਂ?
ਬੱਚੇ ਤਾਂ ਦੇਖੋ ਉਹਨਾਂ ਦੀ ਉਹ ਰੱਖ ਜਿਹੜੇ ਸਾਨੂੰ ਅਪਰੋਚ ਵੀ ਕਰਦੇ ਆ, ਉਹਨਾਂ ਨੂੰ ਪਤਾ ਵੀ ਹੁੰਦਾ, ਸਾਨੂੰ ਫੈਮਿਲੀ ਬੈਕਗਰਾਉਂਡ ਦਾ ਪਤਾ ਉਹਨਾਂ ਦਾ, ਇਕਨੋਮਿਕਲ ਬੈਕਗਰਾਉਂਡ ਦਾ ਸਾਨੂੰ ਪਤਾ ਹੁੰਦਾ। ਫਿਰ ਸਾਨੂੰ ਇਹ ਵੀ ਪਤਾ ਹੁੰਦਾ ਹੈ ਕਿ ਬੱਚਾ ਰੀਅਲੀ ਮਤਲਬ ਪੜ੍ਹਨ ਵਾਲਾ ਬੱਚਾ, ਸਾਨੂੰ ਉਹਦੀ ਹੈਲਪ ਕਰਨੀ ਚਾਹੀਦੀ ਆ ਤੇ ਇਸ ਕਰੀਦਾ ਫਿਰ ਉਹਨਾਂ ਨੂੰ ਅਸੀਂ।
ਅਸੀਂ ਇੱਕ ਇਹ ਪ੍ਰੋਜੈਕਟ ਚਲਾਇਆ ਹੋਇਆ ਫ੍ਰੀ ਕੋਚਿੰਗ ਵਾਸਤੇ, ਅਤੇ ਕਿਸੇ ਨੇ ਵੀ ਅਗਰ ਕੋਈ ਇਸ ਚੀਜ਼ ਵਾਸਤੇ ਕੰਟੈਕਟ ਕਰਨਾ ਹੈ ਤਾਂ ਸਾਨੂੰ ਕਰ ਸਕਦੇ ਹੈ।
ਹਾਂ।
ਗੁਰਦੁਆਰਾ ਤਨੈਰਿਆ ਵਿੱਚ ਇਹ ਵਾਲੀ ਰੋਜ਼ ਇੱਕ ਕੋਚਿੰਗ ਕਲਾਸਿਸ ਚੱਲ ਰਹੀ ਹੈ ਸ਼ਾਮ ਨੂੰ ਚਾਰ ਤੋਂ ਛੇ ਵਜੇ ਤੱਕ।
ਤੇ ਉਹਦੇ ਵਿੱਚ ਆਲਮੋਸਟ ਹੰਡਰਡ ਬੱਚੇ ਤੇ ਇਸ ਟਾਈਮ ਹੈਗੇ ਨੇ ਔਰ ਟੀਚਰਸ ਅਸੀਂ ਅਪੁਆਇੰਟ ਕੀਤੀ ਹੋਈਆਂ।
ਹੂੰ
ਤੇ ਇਹਦੇ ਵਿੱਚ ਜੇ ਕੋਈ ਵੀ ਕੰਟੈਕਟ ਕਰਨਾ ਚਾਹੇ ਤੇ ਉਹ ਸਾਨੂੰ ਕਰ ਸਕਦਾ ਹੈ, ਅਸੀਂ ਉਹਨਾਂ ਨੂੰ ਫ੍ਰੀ ਕੋਚਿੰਗ ਪ੍ਰੋਵਾਈਡ ਕਰਾਂਗੇ। ਬੱਸ ਸਰਵਿਸ ਲੱਗੀ ਹੋਈ ਹੈ, ਗੁਰਾਇਆ ਤੋਂ ਬੱਚਿਆਂ ਨੂੰ ਬੱਸ ਆਉਂਦੀ ਹੈ, ਬੱਚਿਆਂ ਨੂੰ ਲੈ ਕੇ ਤੇ ਨਾਇਰਾ ਕੁਟੀਆ ਲੈ ਕੇ ਜਾਂਦੀ ਹੈ, ਫਿਰ ਉੱਥੋਂ ਦੀ ਵਾਪਸ ਵੀ ਛੋੜ ਕੇ ਆਉਂਦੇ।
ਇੱਕ ਹੋਰ ਮੈਨੂੰ ਜਿਹੜਾ ਸਿਲਾਈ ਸੈਂਟਰ ਚੱਲ ਰਿਹਾ ਸੀਗਾ, ਉਹਦੇ ਵਿੱਚ ਤੁਸੀਂ ਅਨਾਉਂਸ ਕੀਤਾ ਸੀਗਾ ਹੁਣ ਬਿਊਟੀਸ਼ਨ ਜਿਹੜਾ ਵੀ ਹੈਗਾ ਉਹਦਾ ਵੀ ਨਾਲ ਕੋਰਸ ਕਰਵਾਉਂਗੇ, ਤੇ ਉਹ ਸ਼ੁਰੂ ਹੋ ਗਿਆ ਤੁਹਾਡਾ?
ਬਿਟ ਹਾਂ, ਯਾ, ਉਹ ਵੀ ਹੈਗਾ ਆ। ਹਾਂ, ਉਹ it is almost in process ਕਿ ਉਹ ਸਾਡੇ ਦੋਨੋਂ ਹੀ ਦੁਬਾਰਾ ਸਿਲਾਈ ਸੈਂਟਰ ਔਰ ਇੱਕ ਬਿਊਟੀਸ਼ਨ ਦਾ ਕੋਰਸ ਚੱਲੇਗਾ। It is in process, ਉਹਦਾ ਅਸੀਂ ਪੇਪਰ ਵਰਕ ਕਰ ਰਹੇ ਹਾਂ।
ਉਹਦੇ ਲਈ ਕੋਈ ਅ, ਗਿਣਤੀ ਵੀ ਹੈਗੀ, ਲਿਮਟਿਡ ਹੈਗੀ ਹੈ ਕੋਈ ਸੀਟਸ ਜਾਂ ਜਿੱਦਾਂ ਸਟੂਡੈਂਟਸ ਜਿਹਨੇ ਵੀ ਸਿੱਖਣਾ ਹੋਵੇ?
ਮੇਰੇ ਖਿਆਲ ਪੱਚੀ, ਪੱਚੀ, ਪੱਚੀ ਦੀ ਹੈ।
ਪੱਚੀ
ਉਸ ਤੋਂ ਬਾਅਦ ਨਹੀਂ?
ਹਾਂ, ਇੱਕ ਸੈਸ਼ਨ 'ਚ ਅਸੀਂ ਪੱਚੀ, ਛੇ ਮੰਥਸ ਦਾ ਕੋਰਸ ਹੈ।
ਇੱਕ ਸੈਸ਼ਨ 'ਚ ਸਿਕਸ ਮੰਥਸ ਦਾ ਕੋਰਸ ਹੈ।
ਹਾਂ, ਉਹ ਪੱਚੀ ਆ, ਅਸੀਂ ਉਹਦੇ ਵਿੱਚ ਹੀ ਮਤਲਬ ਕਰ ਰਹੇ ਹਾਂ ਉਹਦੇ ਵਿੱਚ। ਤੇ ਫਿਰ ਇਹ, ਅ, ਸਾਡੇ ਦੋਨੋਂ ਪ੍ਰੋਜੈਕਟ ਹੁਣ ਪਹਿਲਾਂ ਸਿਲਾਈ ਸੈਂਟਰ ਦਾ ਤਾਂ ਕੰਟੀਨਿਊ ਚੱਲੇਗਾ ਤੇ ਪਲੱਸ ਅਸੀਂ ਇਹਦੇ ਬਿਊਟੀਸ਼ਨ ਕੋਰਸ ਦਾ ਵੀ ਕਰਵਾ ਰਹੇ ਹਾਂ।